ਹਾਂਜੀ, ਅੱਜ ਅਸੀਂ Retail Agro Input Union district Sangrur ਦੀ ਤਰਫੋਂ ਅਸੀਂ ਕੌਰੀਆਂ ਪਿੰਡ ਦੇ ਵਿੱਚ ਪਹੁੰਚੇ ਹਾਂ। ਸਾਡੇ ਸਾਰੇ ਜਥੇਬੰਦੀ ਦੇ ਨੁਮਾਇੰਦੇ ਨੇ ਔਰ ਸਾਡੇ ਡੀਲਰ ਭਰਾ ਹਾਜ਼ਰ ਹੋਏ ਨੇ। ਉਹਦੇ ਵਿੱਚ ਅਸੀਂ ਜੋ D A P, urea, potash, sulphur, super, ਉਹਨਾਂ ਦੀ ਜੋ ਖਰੀਦ ਆ, ਉਹ ਪੱਕੇ ਪੂਰਨ ਤੌਰ ਤੇ ਉਹ ਪਰਚੇਸ ਸਾਡੀ ਬੰਦ ਕੀਤੀ ਹੋਈ ਆ। ਉਹਦੇ ਸੰਬੰਧ ਦੇ ਵਿੱਚ ਅਸੀਂ ਡੀਲਰ ਭਰਾਵਾਂ ਨੂੰ ਇਹ ਦੱਸਣਾ ਚਾਹੁੰਦੇ ਆ, ਜੇ ਕੋਈ ਵੀ ਡੀਲਰ ਕੋਈ ਕੁਤਾਹੀ ਕਰਦਾ, ਕਿਸੇ ਵੀ ਤਰ੍ਹਾਂ ਦਾ ਕੋਈ ਡੀਏਪੀ ਜਾਂ ਯੂਰੀਆ ਯੂਨੀਅਨ ਤੋਂ ਬਾਹਰੇ ਹੋ ਕੇ ਲੈਂਦਾ, ਤਾਂ ਉਹਨੂੰ ਇਕਵੰਜਾ ਹਜ਼ਾਰ ਰੁਪਈਆ ਬਤੌਰ ਜੁਰਮਾਨੇ ਦੇ ਤੌਰ ਤੇ ਲਿਆ ਜਾਵੇਗਾ ਔਰ ਔਰ ਇਹ ਸਾਰੀ ਯੂਨੀਅਨ ਦੇ ਨੁਮਾਇੰਦੇ ਉਹਦੇ ਬਾਰਾਂ ਦੇ ਵਿੱਚ ਆ ਕੇ ਦਰੀਆਂ ਵਿਛਾ ਕੇ ਧਰਨਾ ਵੀ ਦੇਣਗੇ। ਬਾਕੀ ਮੈਂ ਡੀਲਰਾਂ ਨੂੰ ਇਹੀ ਅਪੀਲ ਕਰਦਾ ਵੀ ਜਿਹੜਾ ਆਪਣਾ ਸੰਗਠਨ ਆ, ਬਹੁਤ ਵਧੀਆ ਤਰੀਕੇ ਨਾਲ ਚੱਲ ਰਿਹਾ, ਸਾਰੀ ਕਮੇਟੀ ਦਾ ਆਪਸ ਵਿੱਚ ਤਾਲਮੇਲ ਆ। ਬਾਕੀ ਸਾਡੇ ਜ਼ਿਲ੍ਹਾ ਮੈਂਬਰ ਜਨਰਲ ਸੈਕਟਰੀ ਸੰਦੀਪ ਕੁਮਾਰ ਜੀ, ਬਾਈ ਮੌਂਟੀ ਗਰਗ ਜੀ ਤੇ ਬਾਈ ਸਾਰੇ ਪਤਵੰਤੇ ਸੱਜਣ, ਜਿੰਨੇ ਵੀ ਸਾਡੇ ਡੀਲਰ ਆਏ ਨੇ, ਮੈਂ ਨਾਮ ਨਹੀਂ ਜਾਣਦਾ, ਉਹਨਾਂ ਦੀ ਹਾਜ਼ਰੀ ਦੇ ਵਿੱਚ ਇਹ ਮੈਂ ਯਕੀਨ ਦਿਵਾਉਣਾ ਵੀ ਕੋਈ ਵੀ ਡੀਲਰ ਜੇ ਕੋਈ ਗਲਤੀ ਕਰੂਗਾ ਤਾਂ ਉਹਨੂੰ ਇਕਵੰਜਾ ਹਜ਼ਾਰ ਰੁਪਈਆ ਬਤੌਰ ਜੁਰਮਾਨੇ ਦੇ ਤੌਰ ਤੇ ਕੀਤਾ ਜਾਵੇਗਾ ਔਰ ਉਹਦੇ ਬਾਰਾਂ ਮੂਹਰੇ ਧਰਨਾ ਵੀ ਲਾਇਆ ਜਾਵੇਗਾ। ਇੰਨਾ ਕਹਿੰਦਾ ਹੋਇਆ ਖਿਮਾ ਦਾ ਜਾਚਕ ਆਂ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।